ਐਮਐਲਏ ਸਰਦਾਰ ਗੁਰਦੇਵ ਸਿੰਘ ਮਾਨ ਦੀ ਅਗਵਾਈ ਵਿੱਚ ਡਾਕਟਰ ਬਲਬੀਰ ਸਿੰਘ ਕੈਬਨਿਟ ਮੰਤਰੀ ਅਤੇ ਲੋਕ ਸਭਾ ਦੇ ਉਮੀਦਵਾਰ, ਉਹਨਾਂ ਦੀ ਅਗਵਾਈ ਵਿੱਚ ਅੱਜ ਜਿਹੜਾ ਰੋਡ ਸ਼ੋਅ ਕੀਤਾ ਜਾ ਰਿਹਾ ਹੈ ਮੋਟਰਸਾਈਕਲਾਂ ਦੀ, ਉਹ ਬੜਾ ਲੋਕਾਂ 'ਚ ਉਤਸ਼ਾਹ ਹੈ। ਲੋਕ ਬੜਾ ਪਿਆਰ ਦਿਖਾ ਰਹੇ ਨੇ, ਕਿਉਂਕਿ ਜਿਹੜੀ ਸਰਕਾਰ ਹੈ, ਸਰਕਾਰ ਨੇ ਕੰਮ ਬਹੁਤ ਕੀਤੇ ਨੇ। ਜਿਵੇਂ ਗਰੰਟੀ ਦਿੱਤੀਆਂ ਨੇ, ਗਰੰਟੀ ਉਹ ਪਹਿਲ ਦੇ ਆਧਾਰ 'ਤੇ ਸਰਕਾਰ ਨੇ ਦੇ ਕੇ ਸਭ ਨੂੰ ਮਾਨ ਸਨਮਾਨ ਦਿੱਤਾ। ਇਸ ਕਰਕੇ ਲੋਕ ਬੜਾ ਚਾਅ ਨੇ, ਪੱਬ ਭਾਰ ਨੇ, 1 ਤਰੀਕ ਦਾ ਵੇਟ ਕਰ ਰਹੇ ਨੇ ਵੀ 1 ਤਰੀਕ ਕਦੋਂ ਆਵੇ, ਅਸੀਂ ਮੋਹਰਾਂ ਝਾੜੂ 'ਤੇ ਲਾ ਕੇ ਡਾਕਟਰ ਬਲਬੀਰ ਸਿੰਘ ਨੂੰ ਕਾਮਯਾਬ ਕਰੀਏ। ਮੈਂ ਵੀ ਅਪੀਲ ਕਰਦਾ ਸ਼ਹਿਰ ਵਾਸੀਆਂ ਨੂੰ ਵੀ ਵੱਧ ਤੋਂ ਵੱਧ ਵੋਟ ਆਪਣਾ ਪਾ ਕੇ ਨਾਭਾ ਦੇ ਸ਼ਹਿਰ ਦੇ ਹੋਰ ਵਿਕਾਸ ਨੂੰ ਖੂਬਸੂਰਤ ਬਣਾਈਏ। ਧੰਨਵਾਦ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਬੜੇ ਹੀ ਸਤਿਕਾਰਯੋਗ ਨਾਭੇ ਦੇ ਐਮਐਲਏ ਗੁਰਦੇਵ ਸਿੰਘ ਦੇਵ ਮਾਨ ਜੀ ਵੱਲੋਂ ਜੋ ਪਟਿਆਲਾ ਗੇਟ ਤੋਂ ਸਲਾਬ ਉਤਰ ਰਿਹਾ, ਦੇਖੋ ਮੋਟਰਸਾਈਕਲ ਰੈਲੀ, ਇਹ ਮੈਸ ਗੇਟ ਸਮਾਪਤ ਹੋਣੀ ਆ। ਤੇ ਮੈਂ ਸਾਰੇ ਵਾਰਡ ਨਿਵਾਸੀਆਂ ਤੇ ਨਾਭਾ ਨਿਵਾਸੀਆਂ ਨੂੰ ਬੇਨਤੀ ਕਰੂੰਗਾ, ਆਉਣ ਵਾਲੀ 1 ਤਰੀਕ ਨੂੰ ਡਾਕਟਰ ਬਲਬੀਰ ਸਿੰਘ ਨੂੰ ਇੱਕ ਇੱਕ ਆਪਣਾ ਕੀਮਤੀ ਵੋਟ ਪਾ ਕੇ ਕਾਮਯਾਬ ਕਰੀਏ। ਅਤੇ ਅੱਜ ਪਟਿਆਲਾ ਗੇਟ ਜੋ ਖੜ੍ਹੇ ਆ, ਜੋ ਸਾਡੇ ਪੰਕਜ ਪੱਪੂ ਸਮਾਜ ਸੇਵੀ ਨੇ ਸ਼ੈੱਡ ਪਾਇਆ, ਉਹ ਅੱਜ ਨਜ਼ਾਰਾ ਦਿਖ ਰਿਹਾ। ਪਾਣੀ ਦੀ ਸੁਵਿਧਾ, ਬੈਠਣ ਦੀ ਸੁਵਿਧਾ ਤੇ ਪੱਖਿਆਂ ਦੀ ਸੁਵਿਧਾ, ਬਹੁਤ ਨਜ਼ਾਰਾ ਆਇਆ ਸ਼ੈੱਡ ਨੀਚੇ ਬੈਠ ਕੇ। ਮੈਂ ਧੰਨਵਾਦੀ ਹਾਂ।
ਦੇਖੋ, ਕੰਮ ਤਾਂ ਹੁਣ ਜੋ ਐਮਐਲਏ ਸਾਹਿਬ ਸੋਚ ਆ, ਸਾਰੀ ਪੂਰੀ ਐਮਸੀ ਟੀਮ ਸੋਚ ਆ, ਅਸੀਂ ਉਦੋਂ ਵੀ ਉੱਪਰ ਉੱਠ ਕੇ ਹੋਰ ਵਧੀਆ। ਤੁਸੀਂ ਸੋਚੋਗੇ ਵੀ ਨਵੇਂ ਤੋਂ ਨਵੇਂ ਕੰਮ, 3 ਸਾਲ ਰਹਿ ਗਏ, 3 ਸਾਲਾਂ ਦੇ ਵਿੱਚ ਤੁਹਾਨੂੰ ਕੰਮ ਕਰਕੇ ਦਿਖਾਵਾਂਗੇ, ਤੁਸੀਂ ਆਪ ਮੰਨੋਗੇ।
ਸਰ, ਅੱਜ ਜਿਹੜੀ ਆਪਣੀ ਰੈਲੀ ਕੱਢੀ ਜਾ ਰਹੀ ਹੈ ਮੋਟਰਸਾਈਕਲ ਬਾਰੇ ਕੀ ਕਹੋਗੇ?
ਅੱਜ ਸਾਡੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਬਲਵੀਰ ਸਿੰਘ, ਜਿਹੜੇ ਬਹੁਤ ਹੀ ਵਧੀਆ ਕੈਂਡੀਡੇਟ ਨੇ, ਅੱਜ ਉਹਨਾਂ ਦੇ ਹੱਕ ਦੇ ਵਿੱਚ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਤੇ ਉਹਨਾਂ ਦੀ ਸਾਰੀ ਟੀਮ, ਸਮੁੱਚੀ ਟੀਮ ਨਾਭਾ ਦੀ ਅੱਜ ਰੋਡ ਸ਼ੋਅ ਕੱਢਣ ਜਾ ਰਹੀ ਹੈ। ਪਟਿਆਲਾ ਗੇਟ ਤੋਂ ਭਿੱਖੀ ਮੋੜ ਤੋਂ ਹੁੰਦੇ ਹੋਏ, ਬੌੜਾ ਗੇਟ ਤੋਂ ਹੁੰਦੇ ਹੋਏ, ਸਾਰੀ ਫੇਰ ਐਂਡ ਪਟਿਆਲਾ ਗੇਟ ਤੋਂ ਸ਼ੁਰੂ ਆ, ਪਟਿਆਲਾ ਗੇਟ ਤੇ ਹੀ ਖਤਮ ਹੈ। ਤੇ ਬਹੁਤ ਵਧੀਆ ਰੁਝਾਨ ਮਿਲ ਰਿਹਾ ਸਾਰੇ ਪਾਸੇ, ਨੌਜਵਾਨਾਂ ਦੇ ਵਿੱਚ ਬੜਾ ਜੋਸ਼ ਹੈ। ਜਿਵੇਂ 2022 ਦੇ ਵਿੱਚ ਸਰਕਾਰ ਬਣੀ ਸੀ ਪੰਜਾਬ ਦੇ ਵਿੱਚ ਵੱਡੇ ਲੈਵਲ ਤੇ, ਉਸ ਨਾਲੋਂ ਵੀ ਜ਼ਿਆਦਾ ਵੱਧ ਕੇ ਕਿਤੇ ਜੋਸ਼ ਜਿਹੜਾ ਲੋਕਾਂ ਦੇ ਵਿੱਚ ਦਿਖ ਰਿਹਾ, ਨੌਜਵਾਨਾਂ 'ਚ ਦਿਖ ਰਿਹਾ, ਵਲੰਟੀਅਰ ਵਿੱਚ ਦਿਖ ਰਿਹਾ। ਤੇ ਤੁਹਾਡੇ ਸਾਹਮਣੇ ਨਤੀਜੇ ਜਦੋਂ ਆਉਣਗੇ ਤਾਂ 2022 ਤੋਂ ਵੀ ਵੱਧ ਕੇ ਜਿਹੜਾ ਹੈ ਉਹ ਰਿਜ਼ਲਟ ਜਿਹੜੇ ਆ ਪੰਜਾਬ ਦੇ ਹੱਕ ਵਿੱਚ ਭੁਗਤਣਗੇ। ਨਾਭੇ ਦੇ ਵਿੱਚ ਬਹੁਤ ਵੱਡਾ ਜੋਸ਼ ਹੈ ਤੇ ਉਮੀਦ ਕਰਦੇ ਹਾਂ ਕਿ ਪਹਿਲਾਂ ਨਾਲੋਂ ਵੀ ਵੱਧ ਕੇ ਲੋਕ ਜਿਹੜੇ ਆ ਵੋਟਾਂ ਪਾਉਣਗੇ ਆਮ ਆਦਮੀ ਪਾਰਟੀ ਨੂੰ, ਕਿਉਂਕਿ ਆਮ ਆਦਮੀ ਪਾਰਟੀ ਕੋਈ ਇੱਕ ਪਾਰਟੀ ਨਹੀਂ ਹੈ, ਇਹ ਕੋਈ ਰਾਜਨੀਤਿਕ ਪਾਰਟੀ ਨਹੀਂ ਹੈ, ਕ੍ਰਾਂਤੀ ਦੇ ਵਿੱਚੋਂ, ਅੰਦੋਲਨ ਚੋਂ ਨਿਕਲੀ ਹੋਈ ਪਾਰਟੀ ਹੈ, ਜੋ ਕਿ ਲੋਕਾਂ ਦੇ ਹੱਕਾਂ ਦੀ ਗੱਲ ਕਰਦੀ ਹੈ, ਲੋਕਾਂ ਦੀ ਗੱਲ ਕਰਦੀ ਹੈ। ਜਦੋਂ ਸਰਕਾਰ ਬਣੀ ਹੈ, ਬਹੁਤ ਸਾਰੇ ਐਸੀਆਂ ਗਰੰਟੀਆਂ ਦਿੱਤੀਆਂ ਗਈਆਂ ਸੀਗੀਆਂ ਤੇ ਜਿਨ੍ਹਾਂ ਨੂੰ ਸਰਕਾਰ ਬਣਦੇ ਸਾਰ ਪੂਰਾ ਕੀਤਾ ਗਿਆ। 600 ਯੂਨਿਟ ਹਰ ਬੰਦੇ ਦੀ ਮਾਫ ਕੀਤੀ ਗਈ ਹੈ। ਹੁਣ ਤੁਸੀਂ ਦੇਖੋ, 85% ਲੋਕਾਂ ਦੇ, ਤੁਸੀਂ ਕਿਹਨੂੰ ਵੀ ਇੰਟਰਵਿਊ ਲੈ ਸਕਦੇ ਹੋ, ਕਿਸੇ ਤੋਂ ਵੀ ਪੁੱਛ ਸਕਦੇ ਹੋ, ਤਾਂ ਹੁਣ ਤੱਕ ਜ਼ੀਰੋ ਜਿਹੜੇ ਬਿੱਲ ਆ ਰਹੇ ਨੇ ਲੋਕਾਂ ਦੇ, ਚਾਹੇ ਉਹ ਗਰੀਬ ਹੈ, ਚਾਹੇ ਅਮੀਰ ਹੈ, ਚਾਹੇ ਕੋਈ ਵੀ, ਹਰ ਵਰਗ ਨੂੰ। ਪਹਿਲਾਂ ਕੁਛ ਵਰਗਾਂ ਨੂੰ ਜਿਹੜੇ ਆ ਬਿਜਲੀ ਫ੍ਰੀ ਮਿਲਦੀ ਸੀ, ਪਰ ਹੁਣ ਹਰ ਇੱਕ ਵਰਗ ਨੂੰ ਜਿਹੜੀ ਆ ਬਿਜਲੀ ਫ੍ਰੀ ਮਿਲ ਰਹੀ ਹੈ। ਕਿਸਾਨਾਂ ਨੂੰ ਬਿਜਲੀ ਜਿੱਥੇ ਮਿਲ ਰਹੀ ਹੈ, ਨਾਲ ਨਾਲ ਵੱਡੇ ਲੈਵਲ ਦੇ ਉੱਪਰ ਬਿਜਲੀ ਫ੍ਰੀ ਜਿਹੜੀ ਆ ਕਿਸਾਨਾਂ ਨੂੰ ਫ੍ਰੀ ਤਾਂ ਮਿਲ ਰਹੀ ਹੈ, ਪਰ ਪਹਿਲਾਂ ਬਿਜਲੀ ਪੂਰੀ ਨਹੀਂ ਸੀ ਮਿਲਦੀ ਤੇ ਹੁਣ ਜਿਹੜੀ ਲਗਾਤਾਰ ਬਿਜਲੀ ਖੇਤਾਂ ਦੇ ਵਿੱਚ ਆ ਰਹੀ ਹੈ, ਜਦੋਂ ਮਰਜ਼ੀ ਕਿਸਾਨ ਜਾ ਕੇ ਬਟਨ ਦੱਬ ਸਕਦਾ ਤੇ ਆਪਣੀ ਫਸਲ ਨੂੰ ਪਾਣੀ ਦੇ ਸਕਦਾ। ਪਹਿਲਾਂ ਰਾਤਾਂ ਨੂੰ ਨੀਂਦੇ ਰਹਿ ਕੇ ਪਾਣੀ ਦੇਣਾ ਪੈਂਦਾ ਸੀ। ਸੋ ਕਹਿਣ ਦਾ ਭਾਵ ਬਹੁਤ ਵੱਡੇ ਵੱਡੇ ਐਸੇ ਕੰਮ ਨੇ ਜਿਹੜੇ ਆਮ ਆਦਮੀ ਪਾਰਟੀ ਨੇ ਕੀਤੇ ਨੇ, ਤੁਹਾਨੂੰ ਸਾਰੇ ਪਤਾ ਨੇ, ਤੇ ਬਹੁਤ ਵਧੀਆ ਰੁਝਾਨ ਹੈ। ਉਮੀਦ ਹੈ ਕਿ ਇਹ 2024 ਦੀਆਂ ਵੋਟਾਂ ਦੇ ਵਿੱਚ ਆਮ ਆਦਮੀ ਪਾਰਟੀ 13-0 ਦਾ ਜਿਹੜਾ ਹੈ ਉਹ ਪਾਰ ਕਰੇਗੀ ਤੇ ਪੰਜਾਬ ਦੇ ਵਿੱਚ ਸਾਰੀਆਂ ਪਾਰਟੀਆਂ ਦਾ ਸੁਪੜਾ ਸਾਫ਼ ਕਰੂਗੀ। ਅੱਜ ਸਾਡਾ ਉਮੀਦ ਹੈ ਜੀ 400-500 ਮੋਟਰਸਾਈਕਲ ਦਾ ਸਾਡਾ ਇਕੱਠ ਹੈਗਾ, 500 ਦਾ ਆਈਡੀਆ ਸਾਡਾ ਹੈਗਾ ਤੇ ਬਹੁਤ ਸਾਰੇ ਨੌਜਵਾਨ ਆ ਗਏ, ਹਾਲੇ ਆ ਰਹੇ ਨੇ ਤੇ ਉਮੀਦ ਆ 500 ਦਾ ਕੀ ਹੈ, ਸਾਡਾ 1000 ਮੋਟਰਸਾਈਕਲ ਹੋ ਜਾਣਾ ਅੱਜ ਜੀ, ਤੇ ਬਹੁਤ ਰੁਝਾਨ ਹੈ ਨੌਜਵਾਨਾਂ ਦੇ ਵਿੱਚ।
ਦੇਖੋ, ਅੱਜ ਪੂਰਾ ਜਿਹੜਾ ਪੰਜਾਬ ਆ ਆਮ ਆਦਮੀ ਦੀ ਪਾਰਟੀ ਦੇ ਨਾਲ ਆ ਜੀ, ਔਰ ਨਾਲ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਦੀਆਂ ਜਿਹੜੀਆਂ ਉਹਨਾਂ ਨੇ ਪਿਛਲੇ 2 ਸਾਲਾਂ ਦਾ ਕੰਮ ਕੀਤਾ, ਚਾਹੇ ਉਹ ਸਿੱਖਿਆ ਦੇ ਖੇਤਰ 'ਚ ਆ, ਚਾਹੇ ਆਪਣਾ ਸਿਹਤ ਦੇ ਖੇਤਰ 'ਚ ਆ, ਚਾਹੇ ਤੁਹਾਡੇ ਬਿਜਲੀ ਦੇ ਖੇਤਰ 'ਚ ਆ, ਉਹ ਜਿਹੜਾ ਅੱਜ ਉਹ ਕੰਮ ਬੋਲ ਰਹੇ ਨੇ, ਉਹ ਕੰਮਾਂ ਤੋਂ ਖੁਸ਼ੀ ਹੋ ਗਏ ਲੋਕ ਜਿਹੜੇ ਆ ਸਾਰੇ ਜਿਹੜੇ ਅੱਜ ਸੜਕਾਂ 'ਤੇ ਉਤਰ ਆਏ, ਤਾਂ ਕਿ ਜਿਹੜੀ ਆਮ ਆਦਮੀ ਪਾਰਟੀ ਦਾ ਝੰਡਾ ਪੰਜਾਬ 'ਚ ਬੁਲੰਦ ਹੋਊਗਾ ਜੀ। ਔਰ 13-0 ਨਾਲ ਜਿਹੜੀ ਅੱਜ ਆਮ ਆਦਮੀ ਪਾਰਟੀ ਜਿੱਤਣ ਜਾ ਰਹੀ ਆ ਔਰ ਬਹੁਤ ਵੱਡੀ ਜਿੱਤ ਹੋਊਗੀ। ਮੇਰੇ ਖਿਆਲ ਜਦੋਂ 4 ਤਰੀਕ ਹੋਊਗੀ ਤੇ ਇੱਥੇ ਆਹੀ ਸੜਕਾਂ ਤੇ ਅਸੀਂ ਭੰਗੜਾ ਪਾਵਾਂਗੇ ਔਰ ਲੋਕਾਂ ਦਾ ਧੰਨਵਾਦ ਕਰਾਂਗੇ ਜੀ। ਅੱਜ ਦੇਖੋ ਕਿੰਨਾ ਉਮੜ ਰਿਹਾ ਹੈ, ਅੱਜ ਪੰਜਾਬ ਸੜਕਾਂ ਤੇ ਆ ਗਿਆ, ਕਿਸੇ ਵੀ ਸ਼ਹਿਰ 'ਚ ਦੇਖ ਲਓ, ਔਰ 13 ਦੀਆਂ 13 ਸੀਟਾਂ ਤੇ ਅੱਜ ਇੱਕ ਉਬਾਲ ਆਇਆ ਹੋਇਆ ਹੈ। ਔਰ ਜਿਹੜੀ ਤਾਨਾਸ਼ਾਹੀ ਦਾ ਰਾਜ ਆ, ਖਾਸ ਕਰ ਮੋਦੀ ਦਾ, ਉਹ ਕਿਲ੍ਹਾ ਢਹਿਣ ਜਾ ਰਿਹਾ ਹੈ ਔਰ ਤਾਨਾਸ਼ਾਹੀ ਟੁੱਟਣ ਜਾ ਰਹੀ ਆ। ਅਸੀਂ ਲੋਕ ਜਿਹੜੇ ਸੰਵਿਧਾਨ ਦੇ ਰਾਖੇ ਆ ਔਰ ਸੰਵਿਧਾਨ ਨੂੰ ਬਚਾਉਣ ਲਈ ਵਚਨਬੱਧ ਆ। ਅਸੀਂ ਜੋ ਸੰਵਿਧਾਨ ਸਾਡੇ ਬਾਬਾ ਅੰਬੇਡਕਰ ਜੀ ਨੇ ਬਣਾਇਆ ਸੀ, ਉਹਨੂੰ ਇਹ ਤਾਕਤਾਂ ਜਿਹੜੀਆਂ ਤੋੜਨ ਦੀ ਕੋਸ਼ਿਸ਼ ਕਰਦੀਆਂ ਨੇ, ਗਰੀਬਾਂ ਨੂੰ ਮਾਰਨ ਦੀ ਕੋਸ਼ਿਸ਼ ਕਰ ਰਹੀਆਂ ਨੇ ਔਰ ਅਮੀਰਾਂ ਨੂੰ ਤਕੜੇ ਕਰਨ ਦੀ ਕੋਸ਼ਿਸ਼ ਕੀਤੀਆਂ ਨੇ। ਅੱਜ ਉਹ ਆਪਣੇ ਮਨਸੂਬੇ 'ਚ ਨਾ ਕਾਮਯਾਬ ਰਹਿਣਗੀਆਂ ਜੀ। ਧੰਨਵਾਦ, thank you.